10-11 ਵਜੇ ਤੱਕ ਉੱਥੇ ਫਿਰ ਇੱਕ ਰੋਜ਼ ਨਵਾਂ Mukh Mantri ਬਣਾ ਕੇ ਪੈਂਦੇ ਆ। ਮੈਂ ਕਹਿੰਦਾ ਉਹ ਟਾਈਮ ਤੋਂ ਬਚੀਏ। ਲੈ ਗਿਆ। ਹਾਂ, ਤੇਰੀ ਹੋਈ ਹੈ। ਤੇ ਤੂੰ ਉਹ ਤੋਂ ਕਾਹਤੋਂ ਫੜ ਕੇ ਲਿਆਇਆ? ਫੜਾ ਕੇ ਤਾਂ ਮੈਂ ਆਇਆ ਸੀ। ਲੈ ਮੇਰੀ ਦੇ ਵਾਪਸ। ਬੈਠ ਜਾ। ਅੱਜ ਕੱਲ ਬੰਦਗੀ ਦੇ ਪੰਧੀ ਕੁਛ ਐਸੇ ਵੀ ਹੈ ਜਿਨ੍ਹਾਂ ਨੂੰ ਪਹਿਲਾਂ ਦੋ ਟਿਕਟਾਂ ਲੈਣ ਲਈ ਪਹਿਲਾਂ ਇੱਕ ਬੋਤਲ ਲੈਣੀ ਪੈਂਦੀ ਹੈ। ਚਸਕਾ ਹੈ, ਚਸਕਾ ਹੋ ਸਕਦਾ, ਮਸਤੀ ਨਹੀਂ ਹੈ। ਕਿਉਂਕਿ ਆਨੰਦ, ਸੰਤ ਬਾਬਾ ਮਸਕੀਨ ਸਿੰਘ ਹੋਰਾਂ ਉਹਨਾਂ ਨੇ ਕਿਹਾ ਕਿ ਆਨੰਦ ਐਸੀ ਸ਼ੈ ਹੈ, ਇੱਕ ਵਾਰੀ ਆ ਗਿਆ ਤਾਂ ਫਿਰ ਜਾਂਦਾ ਨਹੀਂ। ਜਿਸ ਤਰ੍ਹਾਂ ਮੇਰੇ ਵਰਗੇ ਮਨਮੁਖਾਂ ਦਾ ਸੁਭਾਅ ਹੈ, ਸਤਸੰਗ ਚੋਂ ਜਾਂ ਉਸ ਗੁਰੂ ਦੀ ਗੱਲ ਸੁਣਨ ਵਾਲੇ ਕਿਸੇ ਵੀ ਸਮਾਗਮ ਚੋਂ ਉੱਠ ਕੇ ਜਾਂਦੇ ਆ, ਜਿਹਨੇ ਬੋਲਿਆ ਹੁੰਦਾ ਉਹਨੂੰ ਜਾ ਕੇ ਕਹਿੰਦੇ ਆ, ਵਾਹ ਜੀ ਵਾਹ, ਅੱਜ ਤਾਂ ਕਿਆ ਆਨੰਦ ਬਜਿਆ, ਆਨੰਦ ਹੀ ਆ ਗਿਆ। 2 ਦਿਨਾਂ ਬਾਅਦ ਉਸੇ ਬੰਦੇ ਨੂੰ ਫੇਰ ਉਹ ਬਾਬਾ ਪੁੱਛੇ ਕਿ ਕਿਵੇਂ ਹੈ, ਆਨੰਦ ਟਿਕਿਆ ਹੋਇਆ ਕਿ ਚਲਾ ਗਿਆ? ਨਹੀਂ ਬਾਬਾ, ਜਲੂਸ ਨਿਕਲਿਆ ਪਿਆ। ਨਹੀਂ ਬਾਬਾ, ਬੜਾ ਪਰੇਸ਼ਾਨ ਹੈ। ਆਨੰਦ ਫਿਰ ਪੁੱਛੇ ਕਿੱਥੇ ਚਲਾ ਗਿਆ? ਤਾਂ ਆਨੰਦ ਮਸਤੀ ਉਹੀ ਹੈ ਜਿਹੜੀ ਇੱਕ ਵਾਰੀ ਚੜ੍ਹੇ ਫੇਰ ਉਤਰੇ ਨਾ। ਉਹ ਤੁਸੀਂ ਨਾ ਬਿਠਾਓ ਇਹਨਾਂ ਨੂੰ, ਭੈਣ ਜੀ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਨਾ ਬਿਠਾਓ। ਇੱਕ ਇਹੀ ਹੈ ਭੈਣ ਮੇਰੀ ਹੈ, ਜਿਹੜੇ ਬੱਚੇ ਹੈ, ਇਹਨਾਂ ਨੂੰ ਬੱਚੇ ਤਾਂ ਕਹਿੰਦੇ ਆ, ਬਚੇ ਵੇ ਹੈ, ਇਹ ਬਚੇ ਵੇ। ਇਹਨਾਂ ਦਾ ਨਹੀਂ ਜੀ ਕਰ ਰਿਹਾ ਤਾਂ ਇਹ ਕੋਈ ਮਜਬੂਰੀ ਬਸ ਬੈਠਣਗੇ, ਨਹੀਂ ਚੱਲੇ ਹੈ ਵੀ ਠੀਕ ਹੈ ਯਾਰ, ਦੋ ਗਾਣੇ ਸੁਣ ਲਏ ਤੇਰੇ ਬਹੁਤ, ਹੁਣ ਸਾਨੂੰ ਹੋਰ ਕੰਮ ਕਰਨ ਦੇ। ਇਹ ਬਹੁਤ ਅੱਛੀ ਆਦਤ ਹੈ। ਸਾਰੀ ਦੁਨੀਆ ਐਸੇ ਤਰ੍ਹਾਂ ਹੀ ਬੈਠੀ ਹੈ, ਬਸ ਕੋਈ ਕਿਸੇ ਦੇ ਸਿਰਹਾਣੇ ਬੈਠਾ ਹੈ ਕਿ ਆਹ ਮੇਰਾ ਐਂ ਕਰ ਦੂ, ਆਹ ਮੇਰਾ ਐਂ ਕਰ ਦੂ, ਐਂ। ਇਹ ਯਾਦ ਨੇ ਇਹਨਾਂ ਨੂੰ, ਚੱਕਰ ਹੀ ਕੋਈ ਨਹੀਂ ਹੈ। ਇੱਕ ਪ੍ਰੈਜ਼ੈਂਟ ਸਮੇਂ ਦੇ ਵਿੱਚ ਹਾਜ਼ਰ ਰਹਿਣਾ ਇਹਨਾਂ ਬੱਚਿਆਂ ਤੋਂ ਸਿੱਖ ਸਕਦੇ ਹਾਂ ਅਸੀਂ। ਜਦੋਂ ਤੱਕ ਇਹਨਾਂ ਨੂੰ ਇਹਨਾਂ ਦੀਆਂ ਮਾਵਾਂ ਉਹ ਨਹੀਂ ਕਹਿੰਦੀਆਂ ਕਿ ਪੁੱਤ ਫਲਾਣੇ ਤਾਏ ਕੇ ਨਹੀਂ ਜਾਣਾ, ਉਹਨਾਂ ਨਾਲ ਬਣਦੀ ਨਹੀਂ ਸਾਡੀ, ਉਦੋਂ ਤੱਕ ਇਹ ਬੱਚੇ ਹੈ। ਔਰ ਜਦੋਂ ਮਾਂ ਨੇ ਜਾਂ ਬਾਪ ਨੇ, ਦਾਦੇ ਦਾਦੀ ਨੇ, ਘਰ ਦੇ ਕਿਸੇ ਮੈਂਬਰ ਨੇ ਅੰਦਰ ਕੋਈ ਐਸਾ ਸੁਨੇਹਾ ਭੇਜਤਾ ਕਿ ਪੁੱਤ ਨਾ ਉਹਨਾਂ ਦੇ ਨਹੀਂ ਜਾਣਾ, ਉਹਨਾਂ ਨਾਲ ਸਾਡੀ ਬਣਦੀ ਨਹੀਂ, ਬੱਚੇ ਨੂੰ ਦੱਸਤਾ ਕਿ ਇੱਥੇ ਸਾਰੇ ਦੋਸਤ ਨਹੀਂ ਹੈ, ਇੱਥੇ ਦੁਸ਼ਮਣ ਵੀ ਹੈ, ਇੱਥੇ ਦੁਸ਼ਮਣ ਵੀ ਹੈ, ਤਾਂ ਉਸੇ ਵੇਲੇ ਤੋਂ ਫਿਰ ਜਿਹੜਾ ਉਹ ਇੱਕ ਪਿਓਰਿਟੀ ਦਾ ਦੇਸੀ ਘਿਓ ਹੈ, ਹੁਣ ਦੇਸੀ ਘਿਓ 'ਚ ਨੂਣ ਪਾਉਣ ਵਾਲੀ ਗੱਲ ਹੈ।
ਨੂਨ ਪਾਉਣ ਵਾਲੀ ਗੱਲ ਹੈ ਤੇ ਵਿਚਾਰਾਂ ਦੀ ਖੇਡ ਹੈ ਭੈਣ ਮੇਰੀਓ, ਧੀਓ ਰਾਣੀਓ, ਇੱਥੇ ਹੋਰ ਕੋਈ ਖੇਡ ਨਹੀਂ ਹੈ, ਵਿਚਾਰਾਂ ਦੀ ਹੋਈ ਖੇਡ ਹੈ। ਇੱਕ ਜਵਾਨ ਮੁੰਡਾ ਇੱਕ ਜਵਾਨ ਕੁੜੀ ਵੱਲ ਦੇਖ ਕੇ ਵਿਚਾਰ ਹੀ ਹੈ, ਜੇ ਵਿਚਾਰ ਕੰਮ ਹੀ ਹੈ ਤਾਂ ਕੰਮ ਹੀ ਹੈ। ਜੇ ਪਤਾ ਹੈ ਕਿ ਸਾਹਮਣੇ ਵਿਚਾਰ ਇਹ ਕਹਿੰਦਾ ਕਿ ਸਾਹਮਣੇ ਮੇਰੇ ਕੋਈ ਜਿਸਮ ਨਹੀਂ, ਕੋਈ ਰੂਹ ਖੜੀ ਹੈ, ਕੋਈ ਆਤਮਾ ਖੜੀ ਹੈ, ਜਿਹਦਾ ਸਫ਼ਰ ਮੇਰੇ ਨਾਲ ਦਾ, ਇਹਨੇ ਵੀ ਉਸੇ ਘਰੇ ਜਾਣਾ ਜਿੱਥੇ ਮੈਂ ਜਾਣਾ ਹੈ, ਤਾਂ ਵਿਚਾਰ ਹੀ ਬਦਲਿਆ, ਤਾਂ ਉਸੇ ਵੇਲੇ ਉਹ ਇੱਕ ਸਰੀਰ ਨਹੀਂ ਰਹਿ ਗਿਆ, ਉਹ ਇੱਕ ਆਤਮਾ ਹੋ ਗਈ ਔਰ ਉਸ ਘਰ ਨੂੰ ਜਾਣ ਵਾਲਾ ਇੱਕ ਸੰਗੀ ਬਣ ਗਿਆ, ਐਸਾ ਸੰਗੀ ਕਿ ਜਿਹਦੇ ਮਸਲੇ 'ਚ ਫਿਰ ਕੋਈ ਬੇਈਮਾਨੀ ਦੀ ਗੁੰਜਾਇਸ਼ ਨਹੀਂ ਬਚਦੀ। ਵਿਚਾਰ ਹੀ ਬਦਲਿਆ ਬਸ ਇੱਕ। ਇਹੀ ਬਦਲਣ ਦੀ ਲੋੜ ਹੈ ਅੱਜ ਕੱਲ੍ਹ, ਇਹੀ ਬਦਲਣ ਦੀ ਲੋੜ ਹੈ, ਬਾਕੀ ਹੋਰ ਸਭ ਕੁਝ ਬਹੁਤ ਠੀਕ ਹੈ। ਬੰਦਾ ਹੀ ਬਿਮਾਰ ਹੈ, ਬਾਕੀ ਸਿਸਟਮ ਨੂੰ ਕੁਝ ਨਹੀਂ ਹੋਇਆ। ਸਿਸਟਮ ਕਿਹਨੇ ਬਣਾਇਆ? ਬੰਦੇ ਨੇ ਤਾਂ ਬਣਾਇਆ। ਜਦੋਂ ਬੰਦਾ ਹੀ ਬਿਮਾਰ ਹੈ ਤੇ ਫਿਰ ਸਿਸਟਮ ਕਿੱਥੋਂ ਠੀਕ ਹੋਊਗਾ ਬਾਬਾ? ਹੁਣ ਸਿਸਟਮ ਨੂੰ ਠੀਕ ਕਰਨ ਤੋਂ ਪਹਿਲਾਂ ਜੇ ਆਪਾਂ ਬੰਦੇ ਨੂੰ ਕਹੀਏ ਕਿ ਭਰਾਵਾ ਤੂੰ ਠੀਕ ਹੋ, ਤਾਂ ਮੇਰੇ ਖਿਆਲ ਸਿਸਟਮ ਠੀਕ ਹੋ ਸਕਦਾ ਹੈ। ਤੇ ਬੰਦਾ ਕੌਣ ਹੈ? ਬੰਦੇ ਆਪਾਂ ਤਾਂ ਹਾਂ ਸਾਰੇ, ਆਪਾਂ ਹੀ ਆ ਸਾਰੇ। ਆਪਾਂ ਹੀ ਅੱਜ ਵਿਚਾਰ ਕਰੀਏ ਕਿ ਭਾਈ ਜਿਹੜੇ ਪਿੰਡਾਂ ਵਾਲੇ ਹੋ, ਸ਼ਾਮ ਨੂੰ ਰੋਟੀਆਂ ਖਾ ਕੇ ਮੋੜਾਂ ਤੇ ਬਹਿ ਕੇ ਜੱਕੜ ਨਾ ਮਾਰੀਏ। ਸ਼ਾਮ ਨੂੰ 6-7 ਵਾਲੀ ਰੋਟੀ ਖਾ ਕੇ ਉਸ ਤੋਂ ਬਾਅਦ ਮੋੜਾਂ ਤੇ ਵਿਹਲੜ ਖੜਦੇ ਐ, ਕੋਈ ਉੱਥੇ ਬੈਠਾ ਜਰਦਾ ਮਲੀ ਜਾਂਦਾ ਹੁੰਦਾ ਹੈ, ਕੋਈ ਗੱਲ ਬਾਦਲ ਸਾਹਿਬ ਨੇ ਐਂ ਕਰਤਾ, ਉਧਰੋਂ ਕੋਈ ਕਹਿੰਦਾ ਕੈਪਟਨ ਸਾਹਿਬ ਨੇ ਐਂ ਕਰਤਾ, ਤੇ 10-11 ਵਜੇ ਤੱਕ ਉੱਥੇ ਫਿਰ ਇੱਕ ਰੋਜ਼ ਨਵਾਂ Mukh Mantri ਬਣਾ ਕੇ ਪੈਂਦੇ ਆ। ਮੈਂ ਕਹਿੰਦਾ ਉਹ ਟਾਈਮ ਤੋਂ ਬਚੀਏ। ਜੇ ਉਸੇ ਟਾਈਮ ਬੈਠ ਕੇ ਆਪਣੇ ਮਜ਼ਹਬ ਨੂੰ, ਆਪਣੇ ਮਾਨ ਨੂੰ ਯਾਦ ਰੱਖ ਕੇ ਕੋਈ ਇਸ ਜ਼ੁਬਾਨ ਚੋਂ ਅੱਲਾ ਵਾਹਿਗੁਰੂ ਦਾ ਰਾਮ ਦਾ ਨਾਮ ਉਚਾਰ ਲਈਏ, ਸੁਣ ਲਈਏ, ਤਾਂ ਮੇਰੇ ਖਿਆਲ 'ਚ ਖੁਰਾਕ ਬਣੂਗੀ। ਇਹੀ ਸਿਸਟਮ ਬਦਲਣ ਵਾਲਾ ਹੈ, ਬਾਕੀ ਕਿਤੇ ਕੋਈ ਪ੍ਰੋਬਲਮ ਨਹੀਂ ਹੈ। ਇਹੀ ਸਿਸਟਮ ਬਦਲਣ ਵਾਲਾ ਬਸ ਕਿ ਸਾਡੇ ਬਾਪੂ ਦੇ ਤਿੰਨ ਬਾਂਦਰ ਹੈ, ਇਹ ਅੱਖਾਂ ਹੈ, ਇਹ ਕੰਨ ਹੈ, ਇਹ ਜ਼ੁਬਾਨ ਹੈ, ਇਹ ਤਿੰਨੇ ਹੀ ਕੰਟਰੋਲ 'ਚ ਨਹੀਂ ਹੈ ਬਾਬਾ। ਮੇਰੇ ਤਾਂ ਨਹੀਂ ਹੈ, ਜੇ ਤੁਹਾਡੇ ਤਾਂ ਦੱਸ ਦਿਓ। ਇਹ ਕੰਟਰੋਲ 'ਚ ਨਹੀਂ ਹੈ। ਇਹ ਅੱਖ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿੱਥੇ ਕੀ ਦਿਖ ਜਾਂਦੀ ਹੈ। ਇਧਰੋਂ ਥਾਟ ਬਾਅਦ ਚ ਆਉਂਦਾ, ਪਹਿਲੋਂ ਦੇਖ ਜਾਂਦੀ ਹੈ। ਵਿਚਾਰ ਬਾਅਦ ਚ ਬਣਦਾ ਕਿ ਉਹ ਕਮਲਿਆ ਕੀ ਕਰੀ ਜਾਂਦਾ, ਉਹ ਤੱਕ ਦੇਖ ਚੁੱਕੀ ਹੈ। ਐਨੀ ਸ਼ੈਤਾਨ ਹੋਈ ਪਈ ਹੈ। ਇਸ ਅੱਖ ਦਾ ਫਿਕਰ ਨਹੀਂ ਆ ਬਾਬਾ, ਨੱਕ ਦਾ ਫਿਕਰ ਪੈ ਗਿਆ ਕਿਤੇ ਇਹ ਨਾ ਕੱਟਿਆ ਜਾਵੇ, ਇਹ ਨਾ ਨੀਵਾਂ ਹੋ ਜਾਏ। ਇੱਕ ਡੰਡਾ ਹਸਤੀ ਦਾ ਐਸਾ ਫਸ ਗਿਆ ਸਾਡੇ ਬੰਦੇ 'ਚ ਕਿ ਬੰਦਾ ਹਸਤੀਆਂ ਬਣਾਉਂਦਾ ਬਣਾਉਂਦਾ ਬਿਮਾਰ ਹੀ ਹੋ ਗਿਆ, ਬਿਮਾਰ ਹੀ ਨਹੀਂ ਹੋ ਗਿਆ, ਰੱਜ ਹੀ ਨਹੀਂ ਆਇਆ ਕਿਤੇ, ਕਿਤੇ ਖੜਦਾ ਹੀ ਨਹੀਂ। ਫੇਰ ਪੜ੍ਹ ਲੈਂਦਾ ਤੜਕੇ ਉੱਠ ਕੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਫੇਰ ਪੜ੍ਹੀ ਜਾਂਦਾ ਗੁਰਦੁਆਰੇ 'ਚ, ਨਾਅਰੇ ਲਾਉਂਦਾ ਪਿਆ ਉੱਚੀ ਉੱਚੀ, ਤੇ ਗੇਟ 'ਚੋਂ ਨਿਕਲਣ ਦੀ ਦੇਰ ਹੈ ਤੇ ਉਹ ਪੰਡਾਂ ਹੀ ਫੇਰ ਬੰਨਣ ਲੱਗ ਜਾਂਦਾ ਹੈ, ਫੇਰ ਬੰਨਣ ਲੱਗ ਜਾਂਦਾ ਹੈ। ਮੁੜਨਾ ਪੈਣਾ ਬਾਬਾ ਜਿੰਨਾ ਮਰਜ਼ੀ। ਆ ਸਾਡੇ ਵਰਗਿਆਂ ਦੀਆਂ ਵੀ ਗੱਲਾਂ ਹੀ ਹੈ, 2-2 ਲੱਖ ਲਾ ਕੇ ਮੈਂ ਵੀ ਰੋਜ਼ ਸੰਨ ਲਾਈ ਬੈਠਾ, ਢੇਰ ਲਾਉਣ ਡਿਆ ਮੈਂ ਵੀ, ਪਰ ਰੱਜ ਰੁੱਝ ਨਹੀਂ ਹੈਗਾ।
ਰੱਜ ਨਹੀਂ ਹੈਗਾ। ਜਦੋਂ ਨਹੀਂ ਹੁੰਦੇ ਸੀ ਉਦੋਂ 6 ਰੋਟੀਆਂ ਖਾਂਦੇ ਸੀ ਦਿਨ ਦੀਆਂ, 3 ਟਾਈਮ ਖਾ ਲੈਂਦੇ ਸੀ 2-2। ਹੁਣ ਰੋਟੀਆਂ ਤਾਂ 6 ਹੀ ਆ, ਪਰ ਰਾਤ ਨੂੰ ਪੈਣ ਲੱਗਿਆ ਇੱਕ ਡਿਪਰੈਸ਼ਨ ਦੀ ਗੋਲੀ ਲੈਂਦਾ ਕੰਵਰ ਗਰੇਵਾਲ। ਮੈਂ ਇੱਕ ਗੋਲੀ ਲੈ ਕੇ ਪੈਂਦਾ ਇਮਾਨਦਾਰੀ ਨਾਲ, ਸਭਾ 'ਚ ਝੂਠ ਨਹੀਂ ਬੋਲਿਆ। ਇੱਕ ਗੋਲੀ ਡਿਪਰੈਸ਼ਨ ਦੀ, ਸਟ੍ਰੈਸ ਇੰਨਾ ਮੇਰੇ ਦਿਮਾਗ ਤੇ ਕਿ ਰੋਜ਼ ਮੈਂ ਪੈਸੇ ਬੜੇ ਕਮਾ ਲਏ, ਸ਼ੋਹਰਤ ਬੜੀ ਕਮਾ ਲਈ, ਦੁਨੀਆ ਕਮਲੀ ਹੋਈ ਪਈ ਹੈ, ਪਰ ਕਮਲੀ ਕਰਨ ਵਾਲਾ ਬੰਦਾ ਆਪ ਡਾਕਟਰ ਅੰਸ਼ੂ ਗੁਪਤੇ ਤੋਂ ਲੁਧਿਆਣਿਓਂ, ਉਹ ਕਿਚਰੂ ਕੋਚਰ ਮਾਰਕੀਟ ਹੈ ਕਿ ਲਾਡੀ ਕਿਚਰੂ ਨਗਰ, ਕਿਚਰੂ ਨਗਰ ਹੈ ਨਾ, ਕਿਚਰੂ ਨਗਰ 'ਚ ਦੁਕਾਨ ਉਹ ਬਾਈ ਦੀ, ਸਟੋਰ ਉਹਨਾਂ ਦਾ। ਤਾਂ ਉੱਥੋਂ ਮੈਂ ਦਵਾਈ ਲੈਂਦੀ ਹੈ। ਤਾਂ ਉਹ ਹੁਣ ਰਾਤ ਨੂੰ ਜਦੋਂ ਜਾਂਦਾ ਹੈ, ਜ਼ਿਆਦਾ ਥੱਕਿਆ ਹੁੰਦਾ, ਉਹ ਗੋਲੀ ਲੈ ਲੈਂਦਾ, ਨੀਂਦ ਆ ਜਾਂਦੀ ਹੈ। ਤੇ ਉੱਥੇ ਕੁਟੀਆ 'ਚ ਉੱਥੇ ਬਹੁਤ ਲੋਕ ਆਉਂਦੇ ਆ, ਇਸ ਤਰ੍ਹਾਂ ਮਾਈਆਂ, ਭਾਈ, ਮੁੰਡੇ, ਕੁੜੀਆਂ, ਕਿ ਬਾਬਾ ਜੀ ਦੇ ਦਰਸ਼ਨ ਕਰਨੇ ਆ। ਤੇ ਮੇਰੀ ਬੇਬੇ ਨੂੰ ਪਤਾ ਹੈ ਕਿ ਗੋਲੀ ਲੈ ਕੇ ਪੈਂਦਾ, ਹੱਸ ਪੈਂਦੀ ਹੈ ਉਹਦੇ ਕੀ ਇਹਨੇ ਕੀ ਡਰਾਮਾ ਚਲਾ ਰੱਖਿਆ ਹੈ, ਆਪ ਤਾਂ ਡਿਪਰੈਸ਼ਨ ਦੀਆਂ ਗੋਲੀਆਂ ਲੈ ਕੇ ਪੈਂਦਾ, ਲੋਕ ਬਾਬਾ ਬਾਬਾ ਕਰੀ ਜਾਂਦੇ ਆ। ਤਾਂ ਹੁਣ ਮੈਨੂੰ ਐਂ ਲੱਗਦਾ ਹੈ, ਇੰਨਾ ਕੁ ਕਹਿ ਲੈਣ ਦਿਓ, ਕਿਉਂਕਿ ਮੇਰੇ ਵਰਗੇ ਕਰੈਕਟਰ ਇੱਥੇ ਬਹੁਤ ਹੈਗੇ ਆ ਆਪਣੇ ਮੁਲਕ 'ਚ, ਬਚਦੇ ਕਿਉਂ ਨਹੀਂ ਹੋ? ਕਿਉਂ ਉੱਥੇ ਜਾ ਕੇ ਆਪਣਾ, ਜਿਵੇਂ ਹੁਣ ਤੁਸੀਂ ਮੇਰੇ ਤੇ ਹੱਸੇ ਹੋ, ਉਹਨਾਂ ਲੋਕਾਂ ਤੇ ਤੁਹਾਨੂੰ ਏਦਾਂ ਹੱਸਣਾ ਚਾਹੀਦਾ ਹੈ, ਹੱਸਣਾ ਚਾਹੀਦਾ ਏਦਾਂ। ਜਿਹਦਾ ਸੰਬੰਧ ਅਜੇ ਮਾਇਆ ਨਾਲ ਹੈ, ਸੰਸਾਰ ਦੀਆਂ ਗੱਲਾਂ ਕਰਦਾ ਫਿਰਦਾ, ਜਿਹੜਾ ਮਾਈਕ ਫੜ ਕੇ ਨਿਰੰਕਾਰ ਨੂੰ ਭਾ ਲੈਣਾ, ਇਹ ਭਾ ਲੈਣਾ ਨਹੀਂ ਹੈ। ਸਵਾਲ ਇਹ ਹੈ ਕਿ 2 ਘੰਟੇ ਤੋਂ ਬਾਅਦ ਜਿਹੜੇ ਮੇਰੇ 22 ਘੰਟੇ ਉਹ ਮੈਂ ਕੀ ਕਰਦਾ ਹੈ? ਉਹ ਜੇ ਮੈਂ ਰੱਬ ਦਾ ਨਾਮ ਲੈਂਦਾ ਹੋਵਾਂ ਤਾਂ ਫਿਰ ਮੈਨੂੰ ਨੀਂਦ ਵਾਲੀ ਗੋਲੀ ਲੈਣ ਦੀ ਲੋੜ ਨਹੀਂ ਹੈ ਬਾਬਾ। ਰੌਲਾ ਇਹ ਹੈ ਕਿ 2 ਘੰਟੇ ਤਾਂ ਮੇਰੇ ਗਾਉਣ ਦੇ ਆਏ, ਪਰ 22 ਘੰਟੇ ਬਾਕੀ ਮੇਰੇ ਸੇਫ ਨਹੀਂ ਹੈ, ਆਪੇ ਤੋਂ ਬਾਹਰ ਹੋਇਆ ਫਿਰਦਾ ਮੈਂ। ਔਰ ਕੱਲਾ ਕੱਲਾ ਝਾਤੀ ਮਾਰੀਏ ਆਪਾਂ ਆਪੋ ਆਪਣੀ ਲਾਈਫ ਤੇ ਕਿ ਯਾਰ ਮੈਂ ਕਿੱਦਾਂ ਦਾ ਹੈ। ਜੇ ਮੁੰਡਾ ਕੰਵਰ ਗਰੇਵਾਲ ਇੰਨਾ ਮਸ਼ਹੂਰ ਹੋ ਕੇ ਉਸ ਤੋਂ ਬਾਅਦ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਸੌਂਦਾ, ਤਾਂ ਫਿਰ ਯਾਰ ਹਿਸਾਬ ਤਾਂ ਲਾ ਕੇ ਦੇਖੀਏ ਯਾਰ ਵੀ ਇਹਨੇ ਕੀ ਖੱਟਿਆ।